ਇਹ ਗੋਸਲ ਜੱਟ, ਉਹਨਾਂ ਦਾ ਪਿਛੋਕੜ, ਉਹਨਾਂ ਦੇ ਜਿਹੜੇ ਪੂਰਵਜ ਸਨ। ਗੋਸਲ ਜੱਟਾਂ ਦਾ ਇੱਕ ਛੋਟਾ ਜਿਹਾ ਗੋਤ ਹੈ। ਇਹ ਡੋਗਰ ਜੱਟਾਂ ਦੀ ਉਪਸ਼ਾਖਾ ਹੈ। ਡੋਗਰ ਜੱਟ ਆਪਣਾ ਪਿਛੋਕੜ ਅਗਨੀਕੁਲ ਰਾਜਪੂਤਾਂ ਨਾਲ ਜੋੜਦੇ ਹਨ। ਇਹ ਬਹੁਤ ਹੀ ਪੂਰਬੀ ਪੰਜਾਬ ਤੋਂ ਪੱਛਮੀ ਪੰਜਾਬ ਵਿੱਚ ਚਲੇ ਗਏ। ਡੋਗਰ ਜੱਟ ਜਿਹੜੇ ਸਨ, ਬਹੁਤੇ ਮੁਸਲਮਾਨ ਬਣ ਗਏ। ਇਹ ਝਗੜਾਲੂ ਤੇ ਬੇਇਤਬਾਰੇ ਸਨ। ਮਹਾਨ ਪੰਜਾਬੀ ਕਵੀ ਵਾਰਿਸ ਸ਼ਾਹ ਨੇ ਡੋਗਰ ਜੱਟਾਂ ਨੂੰ ਆਪਣੀ ਕਿਤਾਬ ਵਿੱਚ ਬੇਇਤਬਾਰੇ ਲਿਖਿਆ। ਵਾਰਿਸ ਸ਼ਾਹ ਨੇ। ਖੀਵੇ, ਮਹੂ, ਮਿੱਤਰ ਤੇ ਥਾਂਦੀ ਵੀ ਡੋਗਰ ਜੱਟਾਂ ਦੇ ਉਪਗੋਤ ਹਨ। ਡੋਗਰ ਦਲੇਰ ਤੇ ਲੜਾਕੂ ਸਨ। ਗੋਸਲ ਜੱਟਾਂ ਦਾ ਸਿੱਧ ਬਾਲਾ ਸੀ। ਇਸ ਦੀ ਬਡਰੁੱਖਾਂ ਜ਼ਿਲ੍ਹਾ ਸੰਗਰੂਰ ਵਿੱਚ ਸਮਾਧ ਹੈ। ਗੋਸਲ ਜੱਟ ਜਿਹੜੇ ਇਸ ਸਮਾਧ ਦੀ ਮਾਨਤਾ ਤੇ ਪੂਜਾ ਕਰਦੇ ਹਨ। ਬਡਰੁੱਖਾਂ ਪਿੰਡ ਵਿੱਚ ਵੀ ਹੁਣ ਵੀ ਜਿਹੜਾ ਗੋਸਲਾਂ ਦੇ ਕਾਫੀ ਘਰ ਹਨ। ਪੰਜਾਬ ਵਿੱਚ ਗੋਸਲ ਨਾਮ ਦੇ ਕਈ ਪਿੰਡ ਹਨ। ਜ਼ਿਲ੍ਹਾ ਬਠਿੰਡਾ ਵਿੱਚ ਵੀ ਜਿਹੜਾ ਪਿੰਡ ਹੈ ਗੋਸਲ ਹੈ, ਇਸ ਨਾਮ ਦਾ ਇੱਕ ਪਿੰਡ ਹੈ। ਲੁਧਿਆਣੇ ਵਿੱਚ ਵੀ ਕਈ ਗੋਸਲਾਂ ਦੇ ਪਿੰਡ ਜੱਟਾਂ ਦਾ ਹੀ ਹੈ ਜਿਹੜੇ ਪਿੰਡ ਹਨ। ਰੋਪੜ ਵਿੱਚ ਵੀ ਗੋਸਲਾਂ, ਰਸਨਹੇੜੀ ਆਦਿ ਕਈ ਪਿੰਡ ਗੋਸਲ ਜੱਟਾਂ ਦੇ ਹਨ। ਗੋਸਲ ਦੁਆਬੇ ਵਿੱਚ ਵੀ ਹਨ। ਹਿਮਾਚਲ ਵਿੱਚ ਵੀ ਕੁਝ ਡੋਗਰਿਆਂ ਦਾ ਗੋਤ ਜਿਹੜਾ ਗੋਸਲ ਹੈ। ਮੁਸਲਮਾਨ ਹਮਲਾਵਰਾਂ ਦੇ ਸਮੇਂ ਕਈ ਜੱਟ ਕਬੀਲੇ ਹਿਮਾਚਲ ਪ੍ਰਦੇਸ਼ ਦੇ ਪਹਾੜੀ ਇਲਾਕਿਆਂ ਵੱਲ ਚਲੇ ਗਏ। ਕੁਝ ਉੱਥੇ ਹੀ ਵਸ ਗਏ। ਗੋਸਲ ਗੋਤ ਦੇ ਬਹੁਤੇ ਜੱਟ ਪੰਜਾਬ ਦੇ ਮਾਲਵਾ ਖੇਤਰ ਵਿੱਚ ਹੀ ਹਨ। ਇਹ ਹਿੰਦੂ, ਮੁਸਲਮਾਨ ਤੇ ਸਿੱਖ ਤਿੰਨਾਂ ਤਰ੍ਹਾਂ ਵਿੱਚ ਹੀ ਹਨ। ਗੋਸਲ ਜੱਟ ਜਿਹੜੇ ਮਾਲਵੇ ਵਿੱਚ ਗੋਸਲ ਸਾਰੇ ਹੀ ਸਿੱਖ ਹਨ। ਗੁਰਦੇਵ ਸਿੰਘ ਗੋਸਲ ਬਹੁਤ ਹੀ ਪ੍ਰਸਿੱਧ ਭੂਗੋਲ ਜਿਹੜਾ ਵਿਗਿਆਨੀ ਹੈ। ਗੋਸਲ ਜੱਟਾਂ ਦਾ ਉੱਘਾ ਤੇ ਛੋਟਾ ਗੋਤ ਹੈ। ਬੱਬਰ ਦਲੀਪ ਸਿੰਘ ਗੋਸਲ ਦੀ ਜਨਮ ਭੂਮੀ ਵੀ ਦੁਆਬੇ ਦਾ ਪ੍ਰਸਿੱਧ ਪਿੰਡ ਗੋਸਲ ਹੀ ਹੈ। ਗੂਸਰ ਤੇ ਗੋਸਲ ਇੱਕੋ ਗੋਤ ਹਨ। ਇਹ ਵੀ ਮੱਧ ਏਸ਼ੀਆ ਤੋਂ ਆਉਣ ਵਾਲਾ ਪ੍ਰਾਚੀਨ ਜੱਟ ਕਬੀਲਾ ਹੈ। ਹਿਮਾਚਲ ਪ੍ਰਦੇਸ਼ ਦੇ ਡੋਗਰਿਆਂ ਦੇ ਪੰਜਾਬ ਦੇ ਜੱਟਾਂ ਅਤੇ ਰਾਜਪੂਤਾਂ ਨਾਲ ਰਲਦੇ ਹਨ। ਜੱਟ ਬਹੁਤ ਹੀ ਵੱਡਾ ਭਾਈਚਾਰਾ ਹੈ ਜਿਹੜਾ ਪੰਜਾਬ ਵਿੱਚ। ਗੋਸਲ ਇਹ ਸੀ ਇਤਿਹਾਸ, ਗੋਸਲ ਜੱਟਾਂ ਦਾ ਜਿਹੜੀ ਗੋਤ ਹੈ ਉਹਦਾ ਇਤਿਹਾਸ, ਉਹਨਾਂ ਦੇ ਪਿਛੋਕੜ, ਉਹਨਾਂ ਦੇ ਪੂਰਵਜ।
ਤੁਹਾਨੂੰ ਜਾਣਕਾਰੀ ਕਿਹੋ ਜਿਹੀ ਲੱਗੀ ਹੈ, ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ, ਲਾਈਕ ਸਬਸਕ੍ਰਾਈਬ ਚੈਨਲ ਨੂੰ ਕਰ ਦੇਣਾ। ਅਗਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦੇਣਾ। ਜੱਟਾਂ ਦੇ ਜਿਹੜਾ ਗੋਤ ਹੈ, ਗਿੱਲ ਜੱਟਾਂ ਦੀ ਗੋਤ, ਗਿੱਲ ਜੱਟ, ਉਹਨਾਂ ਦੇ ਪੂਰਵਜ, ਉਹਨਾਂ ਦਾ ਇਤਿਹਾਸ। ਇਹ ਰਘੁਵੰਸ਼ੀ ਵਰਿਆਜ ਰਾਜਪੂਤਾਂ ਦੀ ਸ਼ਾਖ ਹਨ। ਜੱਟਾਂ ਦੇ ਰਾਜਪੂਤਾਂ ਦੇ ਕਈ ਗੋਤ ਰਘੁਵੰਸ਼ੀ ਹਨ। ਬਹੁਤੇ ਗਿੱਲ ਜੱਟ ਮਾਲਵੇ ਤੇ ਮਾਝੇ ਵਿੱਚ ਹੀ ਆਬਾਦ ਸਨ। ਦਰਿਆ ਸਤਲੁਜ ਬਿਆਸ ਦੇ ਨਾਲ ਨਾਲ ਫਿਰ ਪਹਾੜ ਦੇ ਨਾਲ ਨਾਲ ਦੂਰ ਸਿਆਲਕੋਟ ਤੱਕ ਗਿੱਲ ਗੋਤ ਦੇ ਲੋਕ ਵਸਦੇ ਸਨ। ਇਹ ਆਪਣਾ ਪਿੱਛਾ ਜਿਹੜਾ ਗੜ੍ਹ ਮਠੀਲਾ ਦੇ ਰਾਜਾ ਪ੍ਰਿਥਵੀਪਤ ਨਾਲ ਜੋੜਦੇ ਹਨ। ਇਹ ਦੱਖਣ ਤੋਂ ਰਾਜਸਥਾਨ ਰਾਹੀਂ ਪੰਜਾਬ ਦੇ ਮਾਲਵਾ ਖੇਤਰ ਵਿੱਚ ਆਏ। ਗਿੱਲ ਜੱਟ ਕਾਫੀ ਸਿੱਖ ਹਨ। ਵਰਿਆਹ, ਵਰਿਆ, ਵਾਵਾ ਰਾਰਾ ਯ ਨੂੰ ਕੰਨਾ ਤੇ ਹਾਹਾ, ਵਰਿਆਹ। ਰਾਜਪੂਤ ਰਾਜਾ ਵਿਨੇਪਾਲ ਨੇ ਰਾਜਸਥਾਨ ਤੋਂ ਆ ਕੇ 655 ਈਸਵੀ ਸਤਲੁਜ ਦੇ ਕੰਢੇ 'ਤੇ ਬਠਿੰਡੇ ਦਾ ਕਿਲ੍ਹਾ ਉਸਾਰਿਆ ਅਤੇ ਇਸ ਨੂੰ ਆਪਣੀ ਰਾਜਧਾਨੀ ਪਿਸ਼ੌਰ ਤੱਕ ਦੇ ਇਲਾਕੇ ਅਤੇ ਕਬਜ਼ੇ ਵਿੱਚ, ਸਾਰੇ ਕਬਜ਼ੇ ਵਿੱਚ ਕਰ ਲਏ। ਪਿਸ਼ੌਰ ਤੱਕ ਦੇ ਜਿਹੜੇ ਸਾਰੇ ਇਲਾਕੇ ਸੀ ਆਪਣੇ ਕਬਜ਼ੇ ਵਿੱਚ ਕਰ ਲਏ। ਇਸ ਵੰਸ਼ ਦਾ 1010 ਈਸਵੀ ਤੱਕ ਪੰਜਾਬ ਵਿੱਚ ਰਾਜ ਰਿਹਾ। ਗਿੱਲ ਹਿੰਦੂ ਜਿਹੜੇ ਉਹ ਘੱਟ ਹਨ, ਸਿੱਖ ਜ਼ਿਆਦਾ ਹਨ। ਬਿਕਰਮਾਦਿੱਤ ਦੀ 26ਵੀਂ ਪੀੜ੍ਹੀ 'ਤੇ ਵਰਿਆ ਹੋਇਆ। ਵਰਿਆ ਦੀ ਬੰਸ ਵਿੱਚੋਂ ਹੀ ਬਿਨੇਪਾਲ, ਵਿਜੇਪਾਲ, ਸਤਪਾਲ ਤੇ ਗਣਪਾਲ ਆਦਿ ਹੋਏ। ਗਿੱਲ ਕਸ਼ੱਤਰੀ ਹਨ। ਇੱਕ ਹੋਰ ਰਵਾਇਤ ਅਨੁਸਾਰ ਰਘੁਵੰਸ਼ੀ ਰਾਜੇ ਪ੍ਰਿਥੀਪਤ ਦੇ ਕੋਈ ਔਲਾਦ ਨਹੀਂ ਸੀ। ਉਸ ਨੂੰ ਕਿਸੇ ਸਾਧੂ ਨੇ ਛੋਟੀ ਜਾਤ ਦੀ ਇਸਤਰੀ ਨਾਲ ਵਿਆਹ ਕਰਨ ਲਈ ਆਖਿਆ। ਉਸਨੇ ਭੁੱਲਰ ਜੱਟੀ ਨਾਲ ਵਿਆਹ ਕਰਾ ਲਿਆ। ਉਸ ਜੱਟੀ ਦੇ ਦੋ ਪੁੱਤਰ ਹੋਏ। ਉਸ ਨੂੰ ਰਾਜਪੂਤ ਰਾਣੀਆਂ ਨੇ ਜੰਗਲ ਵਿੱਚ ਸੁੱਟਵਾ ਦਿੱਤਾ। ਰੱਬ ਦੀ ਕਰਨੀ ਵੇਖੋ ਕਿ ਉਹ ਜੰਗਲ ਦੇ ਵਿੱਚ ਦੂਜੇ ਦਿਨ ਰਾਜਾ ਸ਼ਿਕਾਰ ਖੇਡਣ ਗਿਆ ਤਾਂ ਰਾਜੇ ਨੂੰ ਇਹ ਬੱਚਾ ਮਿਲ ਗਿਆ। ਰਾਜੇ ਨੂੰ ਸਾਰੀ ਸਾਜ਼ਿਸ਼ ਦਾ ਪਤਾ ਲੱਗ ਗਿਆ। ਰਾਜਾ ਬੱਚਾ ਘਰ ਲੈ ਆਇਆ। ਰਾਜਾ ਜੀ ਜੰਗਲ ਦੀ ਜਿਹੜੀ ਗਿੱਲੀ ਥਾਂ ਵਿੱਚ ਮਿਲਣ ਕਰਕੇ ਰਾਜੇ ਨੇ ਬੱਚੇ ਦਾ ਨਾਮ ਗਿੱਲ ਰੱਖ ਦਿੱਤਾ। ਜਿਹੜਾ ਬੱਚਾ ਉੱਥੇ ਸੁੱਟਿਆ ਸੀ ਨਾ, ਉਹ ਗਿੱਲੀ ਜਗ੍ਹਾ 'ਤੇ ਸੀਗਾ, ਇਸ ਨਾਲ ਉਹਦਾ ਜਿਹੜਾ ਬੱਚੇ ਦਾ ਨਾਮ ਗਿੱਲ ਰੱਖਿਆ। ਇਹ ਇੱਕ ਇਤਿਹਾਸਕ ਘਟਨਾ ਹੈ ਯਾਨੀ ਮਿੱਥੀ ਗਈ ਹੈ। ਇਸ ਨੂੰ ਕੋਈ ਜ਼ਿਆਦਾ ਇਹ ਇਤਿਹਾਸਕ ਘਟਨਾ ਨਹੀਂ, ਇਤਿਹਾਸਕ ਹੈ। ਭੀਮ ਸਿੰਘ ਦਾਹੀਆ ਗਿੱਲ ਦਾ ਸੰਬੰਧ ਯੂਨਾਨੀ ਲੋਕਾਂ ਨਾਲ ਜੋੜਦਾ ਹੈ। ਉਹਨਾਂ ਦੇ ਖਿਆਲ ਅਨੁਸਾਰ ਇਸ ਕਬੀਲੇ ਦੇ ਲੋਕ ਸਿਕੰਦਰ ਦੇ ਹਮਲੇ ਸਮੇਂ ਉਸ ਦੇ ਨਾਲ ਆਏ, ਫਿਰ ਕਾਬੁਲ, ਕੰਧਾਰ ਤੇ ਪੰਜਾਬ ਵਿੱਚ ਵਸ ਗਏ। ਯੂਨਾਨੀ ਯੋਧੇ ਹਰਕੁਲਿਸ ਦੇ ਇੱਕ ਪੁੱਤਰ ਦਾ ਨਾਮ ਗਿੱਲਾ ਸੀ। ਇਹ ਵੀ ਹੋ ਸਕਦਾ ਕਿ ਗਿੱਲ ਗੋਤ ਦੇ ਮੱਧ ਏਸ਼ੀਆ ਤੋਂ ਯੂਨਾਨ ਆਏ ਹੋਣ, ਫਿਰ ਭਾਰਤ ਵਿੱਚ ਆਏ ਹੋਣ। ਸੋ ਇਸ ਤਰ੍ਹਾਂ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਮਹਿਮੂਦ ਗਜ਼ਨਵੀ ਜਿਹੇ ਕੱਟੜ ਜ਼ਾਲਮ ਤੇ ਲੁਟੇਰੇ ਮੁਸਲਮਾਨ ਬਾਦਸ਼ਾਹ ਤੋਂ ਡਰ ਕੇ 1026-27 ਈਸਵੀ ਦੇ ਸਮੇਂ ਵੀ ਕਈ ਜੱਟ ਕਬੀਲੇ ਰੂਸ ਤੋਂ ਯੂਰਪ ਵਿੱਚ ਜਿਪਸੀਆਂ ਦੇ ਰੂਪ ਵਿੱਚ ਗਏ ਸਨ। ਯੂਰਪੀਅਨ ਦੇਸ਼ਾਂ ਵਿੱਚ ਵੀ ਜਿਹੜੇ ਮਾਨ, ਢਿੱਲੋਂ, ਗਿੱਲ ਆਦਿ ਗੋਤਾਂ ਦੇ ਗੋਰੇ ਮਿਲਦੇ ਹਨ। ਯੂਰਪੀਅਨ ਦੇਸ਼ਾਂ ਵਿੱਚ ਵੀ ਜਿਹੜੇ ਗੋਰੇ ਲੋਕ, ਉਹਨਾਂ ਦੇ ਗੋਤ ਵੀ ਇਹ ਹਨ, ਮਾਨ, ਢਿੱਲੋਂ ਤੇ ਗਿੱਲ। ਮਾਲਵੇ ਵਿੱਚ ਇੱਕ ਹੋਰ ਰਵਾਇਤ ਹੈ ਕਿ ਬਿਨੈਪਾਲ ਦੀ ਨੌਵੀਂ ਪੀੜ੍ਹੀ 'ਚ ਜੈਪਾਲ ਹੋਇਆ। ਜੈਪਾਲ ਨੇ ਯਾਦਵ ਵੰਸ਼ ਦੀ ਕੁੜੀ ਨਾਲ ਵਿਆਹ ਕਰਾਇਆ ਤੇ ਉਸਦੇ ਜਿਹੜੇ ਬੱਚਾ ਹੋਇਆ ਜਿਹੜਾ ਗਿੱਲਪਾਲ ਹੋਇਆ। ਰਾਜੇ ਦੇ ਵਜ਼ੀਰ ਰਤਨ ਲਾਲ ਨੇ ਰਾਜਪੂਤ ਰਾਣੀਆਂ ਨਾਲ ਮਿਲ ਕੇ ਗਿੱਲਪਾਲ ਨੂੰ ਮਾਰਨ ਦੀ ਸਕੀਮ ਬਣਾਈ। ਇਹ ਸਾਜ਼ਿਸ਼ ਜਿਹੜੀ ਪਕੜੀ ਗਈ ਤੇ ਰਤਨ ਲਾਲ ਡਰ ਕੇ ਬਗਦਾਦ ਭੱਜ ਗਿਆ। ਉਸਨੇ ਮੁਸਲਮਾਨ ਬਣ ਕੇ ਮੱਕੇ ਦਾ ਹਜ ਕੀਤਾ। ਇਸ ਮਗਰੋਂ ਇਸ ਦਾ ਨਾਮ ਹਾਜੀ ਰਤਨ ਪ੍ਰਸਿੱਧ ਹੋਇਆ। ਬਗਦਾਦ ਦੇ ਖਲੀਫੇ ਤੇ ਲੱਖੀ ਭੱਟੀ ਦੀ ਸਹਾਇਤਾ ਨਾਲ ਹਾਜੀ ਰਤਨ ਨੇ ਗਿੱਲਪਾਲ ਤੇ ਉਸ ਦੇ ਵਾਰਸਾਂ ਨੂੰ ਮੋਗੇ ਵੱਲ ਭਜਾ ਦਿੱਤਾ। ਆਪ ਵੀ ਮਾਰਿਆ ਗਿਆ। ਗਿੱਲਪਾਲ ਦੇ 8 ਪੁੱਤਰਾਂ ਤੇ 3 ਭਰਾਵਾਂ ਦਾ ਬੰਸ ਬਹੁਤ ਵਧੀਆ ਅੱਗੇ ਵਧਿਆ ਫੁੱਲਿਆ। ਗਿੱਲ ਦੇ 8 ਪੁੱਤਰ ਸ਼ੇਰਗਿੱਲ, ਝਲੀ, ਬੱਧਣ, ਵੈਰਸੀ, ਨਾਗ, ਸਰਪ, ਲਧਾਈ ਤੇ ਸਿਪਰਾ ਸਨ। ਤਿੰਨ ਭਰਾਵਾਂ ਦੀ ਔਲਾਦ ਨੂੰ ਝੋਰੜ ਗਿੱਲ ਕਹਿੰਦੇ ਹਨ। ਗਿੱਲ ਦੇ ਤਿੰਨ ਪੁੱਤਰਾਂ ਜਿਹੜੀ ਵੰਸ਼ ਹੈ, ਮਾਲਵੇ ਦੇ ਉੱਤਰ ਵੱਲ ਫਰੀਦਕੋਟ, ਬਠਿੰਡਾ, ਮੋਗਾ ਤੇ ਫਿਰੋਜ਼ਪੁਰ ਦੇ ਖੇਤਰਾਂ ਵਿੱਚ ਵਸੀ। ਵੈਰਸੀਆਂ ਦਾ ਮੁੱਢਲਾ ਪਿੰਡ ਘੱਲ ਕਲਾਂ ਸੀ। ਇਸ ਬੰਸ ਦੇ ਹੋਰ ਪ੍ਰਸਿੱਧ ਪਿੰਡ ਸਿੰਘਾਂ ਵਾਲਾ, ਬੁੱਕਣ ਵਾਲਾ, ਫਿਰੋਜ਼ ਸ਼ਾਹ, ਚਿੜਕ, ਫੂਲੇ ਵਾਲਾ ਤੇ ਰੂਣੀਆਂ ਆਦਿ ਸਨ। ਬੱਧਨ ਕਲਾਂ ਗਿੱਲਾਂ ਦਾ ਜਿਹੜਾ ਮੁੱਢਲਾ ਪਿੰਡ ਬੱਧਨੀ ਸੀ।
ਬੱਦਣ ਵੰਸ਼ ਵਿੱਚੋਂ ਚੁਗਾਵਾਂ ਪਿੰਡ ਮੋਗੇ ਦੇ ਚਾਚਿਆਂ ਨੇ ਜੰਡ ਵਾਲੇ ਥੀਹ ਉੱਪਰ ਨਵਾਂ ਪਿੰਡ ਮੋਗਾ ਬੰਨ੍ਹਿਆ। ਸਾਧੂ ਦੇ ਵਰ ਕਾਰਨ ਮੋਗੇ ਦੇ ਭਾਈਚਾਰੇ ਦੇ ਗਿੱਲ 42 ਪਿੰਡਾਂ ਵਿੱਚ ਫੈਲ ਗਏ। ਲੋਕਾਂ ਨੇ ਮੋਗਾ 42 ਕਹਾਵਤ ਬਣਾ ਲਈ। ਮੋਗੇ ਦੇ ਬਹੁਤ ਸਾਰੇ ਜਿਹੜੇ ਸਰਾਂ ਦੀ ਮੁਗਲ ਦਰਬਾਰ ਵਿੱਚ ਬਹੁਤ ਚੜ੍ਹਤ ਸੀ। ਇਸ ਕਾਰਨ ਮੋਗੇ ਤੇ ਉਸਦੇ ਭਾਈਚਾਰੇ ਦੀ ਇਹਨਾਂ 42 ਪਿੰਡਾਂ ਵਿੱਚ ਚੌਧਰ ਰਹੀ। ਸ਼ੁਰੂ ਸ਼ੁਰੂ ਵਿੱਚ ਗਿੱਲ ਤੇ ਬਰਾੜਾਂ ਵਿੱਚ ਕਈ ਲੜਾਈਆਂ ਹੋਈਆਂ, ਫਿਰ ਆਪਸ ਵਿੱਚ ਰਿਸ਼ਤੇਦਾਰੀਆਂ ਪੈਣ ਕਾਰਨ ਲੜਾਈਆਂ ਖਤਮ ਹੋ ਗਈਆਂ। ਲੜਾਈਆਂ ਦਾ ਕਾਰਨ ਜ਼ਮੀਨ ਹੀ ਸੀ, ਜ਼ਮੀਨ ਖੋਹਣਾ ਇੱਕ ਦੂਜੇ ਤੋਂ। ਸੰਗੜ ਕੇ ਬਰਾੜਾਂ ਨੇ ਹੀ ਮੋਗਾ ਗਿੱਲ ਮਾਰਿਆ ਸੀ। ਮੋਗਾ ਦੇਵੀ ਦਾ ਉਪਾਸਕ ਸੀ। ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਹੀ ਬਹੁਤੇ ਗਿੱਲਾਂ ਨੇ ਸਿੱਖੀ ਧਾਰਨ ਕੀਤੀ। ਮਹਾਰਾਜ ਜਿਹੜੇ ਉਸ ਸਮੇਂ ਜਦੋਂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਨ, ਉਸ ਵੇਲੇ ਜਿਹੜੇ ਗਿੱਲ ਸਨ ਬਹੁਤੇ ਸਿੱਖ ਬਣ ਗਏ। ਮਹਾਰਾਜ ਦੀ ਲੜਾਈ ਵਿੱਚ ਛੇਵੇਂ ਗੁਰੂ ਨਾਲ ਗਿੱਲ ਵੀ ਸਨ। ਸ਼ੇਰ ਗਿੱਲ ਦੀ ਬਹੁਤੀ ਬੰਸ ਜਿਹੜੀ ਆ ਮੋਗੇ ਤੋਂ ਉੱਤਰ ਪੱਛਮ ਵੱਲ ਜੀਰਾ ਖੇਤਰ ਵਿੱਚ ਆਬਾਦ ਹੋਏ। ਨਿਸ਼ਾਨ ਵਾਲੀ ਮਿਸਲ ਦੇ ਮੁਖੀਏ ਸੁੱਖਾ ਸਿੰਘ ਤੇ ਮਿਹਰ ਸਿੰਘ ਸ਼ੇਰਗਿੱਲ ਸਨ। ਮਾਝੇ ਦੇ ਮਜੀਠੀਏ ਸਰਦਾਰ ਵੀ ਸ਼ੇਰਗਿੱਲਾਂ ਵਿੱਚੋਂ ਹਨ। ਕੁਝ ਸ਼ੇਰਗਿੱਲ ਜਿਹੜੇ ਜੀਰੇ ਖੇਤਰ ਵਿੱਚੋਂ ਉੱਠ ਕੇ ਦੁਆਬੇ ਵੱਲ ਚਲੇ ਗਏ। ਸ਼ੇਰਗਿੱਲਾਂ ਦੇ ਇੱਕ ਸਰਦਾਰ ਦਾਦੂ ਗਿੱਲ ਨੇ ਮਿੱਠੇ ਮਿਹਰ ਧਾਲੀਵਾਲ ਦੀ ਪੋਤੀ ਦਾ ਰਿਸ਼ਤਾ ਅਕਬਰ ਨੂੰ ਕਰਾਇਆ ਸੀ। ਗਿੱਲ ਬਹੁਤ ਦੂਰਅੰਦੇਸ਼ ਤੇ ਸੂਝਵਾਨ ਹੁੰਦੇ ਸਨ, ਹੁਣ ਵੀ ਹਨ। ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਨਾਲ ਵੀ ਆਪਣੇ ਸੰਬੰਧ ਠੀਕ ਰੱਖੇ। ਮੁਹੰਮਦ ਗੌਰੀ ਨੇ ਬਠਿੰਡੇ ਨੂੰ ਫਤਿਹ ਕਰਕੇ ਕੁਝ ਗਿੱਲਾਂ ਨੂੰ ਸਿਰਸੇ ਹਿਸਾਰ ਵਿੱਚ ਜਗੀਰਾਂ ਦਿੱਤੀਆਂ। ਸਿਰਸੇ ਹਿਸਾਰ ਵਿੱਚ ਕੁਝ ਗਿੱਲ ਹਿੰਦੂ ਜਾਟ ਹਨ, ਕੁਝ ਸਿੱਖ। ਇਹਨਾਂ ਵਿੱਚ ਇਲਾਕੇ ਵਿੱਚ ਝੋਜੜ ਗਿੱਲਾਂ ਦੇ ਕੁਝ ਪਿੰਡ ਹਨ। ਝੋਰੜ ਗਿੱਲਾਂ ਦੇ ਕੁਝ ਪਿੰਡ ਹਨ। ਲੁਧਿਆਣੇ ਦੇ ਜਗਰਾਉਂ ਇਲਾਕੇ ਵਿੱਚ ਵੀ ਗਿੱਲਾਂ ਦੇ 40 ਪਿੰਡ ਹਨ। 12ਵੀਂ ਸਦੀ ਦੇ ਆਰੰਭ ਵਿੱਚ ਰਾਜੇ ਗਿੱਲਪਾਲ ਦੇ ਪੁੱਤਰ ਝਲੀ ਦੀ ਅਸ਼ ਨੇ ਪਾਇਲ ਨੂੰ ਕੇਂਦਰ ਬਣਾ ਕੇ ਚੋਮੇ ਨਾਮੇ ਪਿੰਡ ਵਸਾਇਆ ਤੇ ਆਪਣੀ ਜਿਹੜੀ ਚੌਧਰ ਕਾਇਮ ਕੀਤੀ।
ਇਸ ਇਲਾਕੇ ਵਿੱਚ ਧਮੋਲ, ਗੌਰੀਵਾਲਾ, ਗਿੱਲ, ਸਿਹੋੜਾ ਆਦਿ ਗਿੱਲਾਂ ਦੇ ਜਿਹੜੇ ਪੁਰਾਣੇ ਪਿੰਡ ਹਨ। ਮਜੀਠੇ ਵਾਲਾ ਸ਼ੇਰਗਿੱਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪੱਕੇ ਸ਼ਰਧਾਲੂ ਤੇ ਸੇਵਕ ਸਨ। ਇਹ ਭਾਈ ਖੁਸ਼ਹਾਲੀ ਦੀ ਅੰਸ਼ ਹਨ। ਮਾਝੇ ਦੇ ਪ੍ਰਸਿੱਧ ਪਿੰਡ ਜਗਦੇਊ ਕਲਾਂ ਵਿੱਚ ਵੀ ਗਿੱਲ ਦੇ ਤੇ ਧਾਲੀਵਾਲ ਆਬਾਦ ਹਨ। ਸਿਪਰਾ ਗੋਤ ਦੇ ਗਿੱਲ ਬਹੁਤੇ ਝੰਗ ਵੱਲ ਚਲੇ ਗਏ। ਇਹ ਬਹੁਤੇ ਮੁਸਲਮਾਨ ਹੀ ਬਣ ਗਏ। ਕਾਬਲ ਵਿੱਚ ਵੀ ਗਿੱਲ ਮੁਸਲਮਾਨ, ਸੰਦਲਬਾਰ ਵਿੱਚ ਵੀ ਗਿੱਲਾਂ ਦਾ ਕੇਵਲ ਇੱਕ ਹੀ ਪਿੰਡ ਕੱਕੜ ਗਿੱਲ ਹੀ ਪ੍ਰਸਿੱਧ ਸੀ। ਪੰਜਾਬ ਵਿੱਚ ਵੀ ਗਿੱਲ ਨਾਮ ਦੇ ਜੱਟਾਂ ਦੇ ਕਾਫੀ ਪਿੰਡ ਹਨ। ਗਿੱਲ ਮੁਸਲਮਾਨ ਜਿਹੜੇ ਉਹ ਬਹੁਤੇ ਹਨ। ਮੋਦਗਿੱਲ ਗੋਤ ਦੇ ਲੋਕ ਜੱਟ ਨਹੀਂ ਹੁੰਦੇ। ਇਹ ਰਿਸ਼ੀ ਮਹਾਤਮਾ ਬੁੱਧ ਦੇ ਸਮੇਂ ਹੋਇਆ ਸੀ। ਪੱਛਮੀ ਪੰਜਾਬ ਵਿੱਚ ਬਹੁਤੇ ਗਿੱਲ ਮੁਸਲਮਾਨ ਬਣ ਗਏ। ਇਹ ਝੰਗ, ਮਿੰਟਗੁਮਰੀ ਤੇ ਸ਼ਾਹਪੁਰ ਆਦਿ ਜ਼ਿਲ੍ਹਿਆਂ ਵਿੱਚ ਆਬਾਦ ਸਨ। ਸ਼ਾਹੀ ਗੋਤ ਦੇ ਜੱਟ ਵੀ ਗਿੱਲਾਂ ਦੇ ਜਿਹੜੇ ਭਾਈਚਾਰੇ ਵਿੱਚੋਂ ਸਨ। ਕੁਝ ਗਿੱਲ ਜੱਟ ਗੁਰੂ ਨਾਨਕ ਦੇਵ ਜੀ ਦੇ ਸਮੇਂ 1505 ਈਸਵੀ ਤੋਂ ਹੀ ਅਸਾਮ ਵਿੱਚ ਵਸ ਗਏ। ਇਹ ਸਾਰੇ ਸਿੱਖ ਸਨ। ਫਰਾਂਸ ਵਿੱਚ ਕਈ ਜਿਪਸੀ ਗਿੱਲਸ ਗੋਤੀ ਹਨ। ਮਹਾਰਾਸ਼ਟਰ ਦੇ ਜਿਹੜੇ ਗੌਡ ਗਿੱਲ ਬ੍ਰਾਹਮਣ ਵੀ ਗਿੱਲ ਜੱਟਾਂ ਦੀ ਗੋਤਾਂ ਵਿੱਚੋਂ ਹਨ। ਗਿੱਲ ਆਪਣੇ ਵਡੇਰੇ ਰਾਜਾ ਪੀਰ ਦੀ ਚੇਤ ਚੌਦਸ ਨੂੰ ਮੋਗੇ ਦੇ ਇਲਾਕੇ ਵਿੱਚ ਰਾਜਿਆਣਾ ਮੱਠ ਤੇ ਮੰਨਤ ਕਰਦੇ ਹਨ। ਮੇਲਾ ਵੀ ਲੱਗਦਾ ਹੈ, ਵੱਡਾ ਮੇਲਾ ਲੱਗਦਾ ਹੈ। ਮੋਗੇ ਖੇਤਰ ਦੇ ਸਾਰੇ ਗਿੱਲ ਬਠਿੰਡੇ ਦੇ ਬਿਨੇਪਾਲ ਦੀ ਵੰਸ਼ ਵਿੱਚੋਂ ਹਨ, ਜੋ ਕਨੌਜ ਦੇ ਰਾਜੇ ਰਠੌਰ ਦੀ 11ਵੀਂ ਪੀੜ੍ਹੀ ਵਿੱਚੋਂ ਸੀ। ਮਸ਼ਹੂਰ ਜਿਹੜੇ ਸੰਗਰੂਰ ਅਤੇ ਰਿਆਸਤ ਜੀਂਦ ਦੇ ਗਿੱਲ ਆਪਣੇ ਜਠੇਰੇ ਸੂਰਤ ਰਾਮ ਦੀ ਪਟਿਆਲੇ ਦੇ ਖੇਤਰ ਬਾਜੇ ਵਾਲੇ ਪੂਜਾ ਕਰਦੇ ਹਨ। ਬੱਕਰਾ ਤੇ ਗੁੜ ਭੇਟ ਕਰਦੇ ਹਨ। ਸਾਰਾ ਚੜ੍ਹਾਵਾ ਮਰਾਸੀ ਨੂੰ ਦਿੱਤਾ ਜਾਂਦਾ ਹੈ। ਫਿਰੋਜ਼ਪੁਰ ਦੇ ਖੇਤਰ ਵਿੱਚ ਕਾਫੀ ਗਿੱਲ ਸਖੀ ਸਰਵਰ ਦੇ ਸੇਵਕ ਹਨ। ਉਹ ਹਲਾਲਾ ਦਾ ਮੀਟ ਵੀ ਖਾਂਦੇ ਹਨ। ਵਿਆਹ ਸ਼ਾਦੀ ਵੇਲੇ ਜੰਡੀ ਵੱਢਣ ਦੀ ਤੇ ਛੱਪੜ ਤੋਂ ਮਿੱਟੀ ਕੱਢਣ ਦੀ ਰਸਮ ਵੀ ਕਰਦੇ ਹਨ। ਇਸ ਇਲਾਕੇ ਵਿੱਚ ਹੁਣ ਜਿਹੜੇ ਬਹੁਤ ਸਾਰੇ ਗਿੱਲ ਸਿੱਖ ਹਨ। ਸਿੱਖ ਹੁੰਦੇ ਹੋਏ ਵੀ ਅੱਜ ਵੀ ਕੋਈ ਕੋਈ ਘਰ ਜਿਹੜਾ ਸਖੀ ਸਰਵਰ ਮੀਆਂ ਨੂੰ ਮੰਨਦਾ ਹੈ। ਝਟਕੇ ਵਾਲਾ ਮੀਟ ਨਹੀਂ ਖਾਂਦੇ, ਮੰਨਦੇ ਉਹਨੂੰ ਹਨ ਪਰ ਮੀਟ ਨਹੀਂ ਖਾਂਦੇ, ਜਾਣੀ ਥੋੜ੍ਹੇ ਥੋੜ੍ਹੇ ਮਿਕਸ ਹੁੰਦੇ ਹਨ।
ਜਿਹੜਾ ਗਿਲਜਈ ਪਠਾਣ ਗਿੱਲ ਜੱਟਾਂ ਵਿੱਚੋਂ ਹਨ। ਮਜ਼੍ਹਬੀ ਸਿੱਖਾਂ ਅਤੇ ਤਰਖਾਣਾਂ ਦੀਆਂ ਜਾਤੀਆਂ ਵਿੱਚ ਵੀ ਗਿੱਲ ਗੋਤ ਦੇ ਕਾਫੀ ਲੋਕ ਹਨ। ਸਿਆਲਕੋਟ ਵੱਲ ਕੁਝ ਗਿੱਲ ਜੱਟ ਮੁਸਲਮਾਨ ਬਣ ਗਏ। ਹੁਣ ਗਿੱਲ ਸਾਰੇ ਪੰਜਾਬ ਵਿੱਚ ਹੀ ਫੈਲੇ ਹਨ। ਬਹੁਤੇ ਜਿਹੜੇ ਬਾਹਰਲੇ ਦੇਸ਼ਾਂ ਵਿੱਚ ਵੀ ਬਹੁਤ ਸਾਰੇ ਹਨ, ਗਏ ਹਨ। ਸਿੱਧੂਆਂ ਅਤੇ ਸੰਧੂਆਂ ਤੋਂ ਮਗਰੋਂ ਇਹ ਜੱਟਾਂ ਦਾ ਤੀਜਾ ਵੱਡਾ ਗੋਤ ਹੈ। ਸਿੱਧੂ, ਸੰਧੂ ਤੇ ਹੁਣ ਗਿੱਲ। 1881 ਈਸਵੀ ਦੀ ਜਨਸੰਖਿਆ ਅਨੁਸਾਰ ਸਾਂਝੇ ਪੰਜਾਬ ਦੀ ਗਿਣਤੀ ਜਿਹੜੀ ਆ 1,24,172 ਸੀ। ਪੰਜਾਬ ਦਾ ਮਹਾਨ ਲੇਖਕ ਜਸਵੰਤ ਸਿੰਘ ਕੰਵਲ ਵੀ ਗਿੱਲ ਜੱਟ ਹੈ। ਪ੍ਰਸਿੱਧ ਕਿੱਸਾਕਾਰ ਬਾਬੂ ਰਜਬ ਅਲੀ ਵਰਿਆ ਰਾਜਪੂਤ ਸੀ, ਇਹ ਵੀ ਗਿੱਲ ਨਾਲ ਸੰਬੰਧਿਤ ਸਨ। ਗਿੱਲ ਸੂਰਜਵੰਸ਼ੀ ਵੀ ਹਨ। ਜੱਟਾਂ ਤੇ ਰਾਜਪੂਤਾਂ ਦੇ ਕਾਫੀ ਗੋਤ ਜਿਹੜੇ ਸੂਰਵੰਸ਼ ਨਾਲ ਸੰਬੰਧ ਰੱਖਦੇ ਹਨ। ਸਿੱਧੂਆਂ ਵਾਂਗ ਗਿੱਲਾਂ ਦੇ ਵੀ ਕਈ ਉਪਗੋਤ ਤੇ ਮੂਹੀਆਂ ਹਨ। ਜੇਜੀਆਂ ਗੋਤ ਦੇ ਜੱਟ ਵੀ ਜਿਹੜੇ ਆਪਣਾ ਸੰਬੰਧ ਗਿੱਲਾਂ ਨਾਲ ਜੋੜਦੇ ਹਨ। ਗਿੱਲਾਂ ਨੇ ਕਾਫੀ ਉੱਨਤੀ ਕੀਤੀ। ਮੋਗੇ ਜ਼ਿਲ੍ਹੇ ਦੇ ਬਹੁਤ ਸਾਰੇ ਗਿੱਲ ਅਲੱਗ-ਅਲੱਗ ਦੇਸ਼ਾਂ ਵਿੱਚ ਜਾ ਕੇ ਵਸ ਗਏ। ਗਿੱਲ ਭਾਈਚਾਰੇ ਦੇ ਲੋਕ ਸੰਸਾਰ ਵਿੱਚ ਫੈਲੇ ਹੋਏ ਹਨ। ਇਹ ਜਗਤ ਪ੍ਰਸਿੱਧ ਗੋਤ ਹੈ, ਬਹੁਤ ਹੀ ਮਸ਼ਹੂਰ ਗੋਤ ਹੈ। ਰਾਬਰਟ ਸੁਥਰਲੈਂਡ ਗਿੱਲ ਯੂਰਪ ਦਾ ਮਹਾਨ ਅੰਗਰੇਜ਼ ਲੇਖਕ ਸੀ। ਰਾਬਰਟ ਸੁਥਰਲੈਂਡ ਗਿੱਲ, ਉਹ ਵੀ ਗਿੱਲ ਸੀ। ਅੰਗਰੇਜ਼ਾਂ ਦੇ ਜਿਹੜੇ ਗੋਤ ਵੀ ਉਹ ਵੀ ਕਿ ਗਿੱਲ। ਅਸਲ ਵਿੱਚ ਗਿੱਲ ਜੱਟ ਕੈਸਪੀਅਨ ਸਾਗਰ ਅਥਵਾ ਗਿਲਨ ਸਾਗਰ ਤੋਂ ਚੱਲ ਕੇ ਆਖਿਰ ਗਿਲਗਿਤ ਕਸ਼ਮੀਰ ਆ ਕੇ ਵਸੇ ਤੇ ਉੱਥੇ ਆ ਕੇ ਰਹੇ। ਸੋ ਇਹ ਸਨ ਗਿੱਲ ਜੱਟਾਂ ਦਾ ਗੋਤ, ਉਹਨਾਂ ਦਾ ਪਿਛੋਕੜ, ਉਹਨਾਂ ਦੇ ਪੂਰਵਜ।